ਅਸੀਂ ਰੋਜ਼ ਇੱਥੇ ਜਿਹੜਾ ਹੈਗਾ ਯੋਗਾ ਕਰਨ ਆਉਂਦੇ ਆ, ਬੜਾ ਹੀ ਪੋਜ਼ਿਟਿਵ ਵਾਈਬਸ ਆਉਂਦੀਆਂ ਹੈ, ਬੜਾ ਹੀ ਅਸੀਂ ਇੱਕ ਦੂਸਰੇ ਨੂੰ ਮਿਲਦੇ ਹੈਗੇ ਆ। ਹੈਲਥ ਵਾਈਜ਼ ਸਾਨੂੰ ਇੰਨਾ ਜ਼ਿਆਦਾ ਫਾਇਦਾ ਹੋਇਆ ਇਹਦਾ।
ਯੋਗਾ ਦਾ ਬਹੁਤ ਸਾਰਾ ਫਾਇਦਾ ਹੋਇਆ, ਬਹੁਤ ਸਾਰੀਆਂ ਬਿਮਾਰੀਆਂ ਤੋਂ ਰਾਹਤ ਮਿਲੀ। ਆਪਸ 'ਚ ਜਦੋਂ ਅਸੀਂ ਗੱਲਬਾਤ ਕਰਦੇ ਹਾਂ, ਸਾਨੂੰ ਪਤਾ ਲੱਗਦਾ ਕਿ ਆਪਣੇ ਦੁੱਖ ਜੋ ਅਸੀਂ ਮਾੜੇ ਮੋਟੇ ਉਹ ਦੂਰ ਹੋਏ ਨੇ।
ਯੋਗਾ ਕਰਨ ਦੇ ਨਾਲ ਨਾਲ ਸਾਡੇ ਜੋ ਵੀ ਮੈਡੀਸਨ ਪ੍ਰੋਬਲਮ ਸੀ ਜਾਂ ਕੁਛ ਵੀ ਸੀ, ਸਾਨੂੰ ਕਾਫੀ ਇਸ ਚੀਜ਼ ਤੋਂ ਫਾਇਦਾ ਮਿਲਿਆ। ਸਾਡੀ ਫਿਟਨੈਸ ਦੇ ਵਿੱਚ ਵੀ ਸਾਨੂੰ ਕਾਫੀ ਫਾਇਦਾ ਆਇਆ।
ਮੈਂ ਜਦੋਂ ਦੀ ਯੋਗਾ ਕਰ ਰਹੀ ਹਾਂ, ਮੈਂ ਬਿਲਕੁਲ ਤੰਦਰੁਸਤ ਹਾਂ, ਠੀਕ ਹਾਂ ਔਰ ਮੈਨੂੰ ਬਹੁਤ ਫਰਕ ਲੱਗਾ। ਮੈਂ thank you ਕਰਦੀ ਹਾਂ ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਸਾਡੇ ਬਾਰੇ ਸੋਚਿਆ ਕਿ ਘਰ ਬਹਿ ਕੇ ਵੀ ਕੁਝ ਟਾਈਮ ਅਸੀਂ ਆਪਣੇ ਆਪ ਨੂੰ ਨਹੀਂ ਦੇ ਪਾ ਰਹੇ, ਪਰ ਇੱਥੇ ਆ ਕੇ ਇੱਕ ਘੰਟਾ ਪਰਟੀਕੂਲਰ ਅਸੀਂ ਆਪਣੇ ਲਈ ਕੱਢਦੇ ਹਾਂ ਤੇ ਤੰਦਰੁਸਤੀ ਵੱਲ ਜਾ ਰਹੇ ਹਾਂ।
Thank you C M ਸਾਹਿਬ ਦਾ ਬਹੁਤ ਬਹੁਤ ਕਿ ਉਹਨਾਂ ਨੇ ਇਹ ਜਿਹੜੀ ਪ੍ਰਯੋਗਸ਼ਾਲਾ ਸ਼ੁਰੂ ਕੀਤੀ ਹੈਗੀ ਹੈ।
ਸੋ ਸਰਕਾਰ ਦੇ ਇਸ ਉਪਰਾਲੇ ਦੇ ਅਸੀਂ ਬਹੁਤ ਧੰਨਵਾਦੀ ਹਾਂ, ਬਹੁਤ ਬਹੁਤ ਮਿਹਰਬਾਨੀ।
ਯੋਗਾ ਦਾ ਮਤਲਬ ਇਹ ਹੈ ਕਿ ਜੇ ਸਵੇਰੇ ਸਵੇਰੇ ਤੁਸੀਂ ਅੱਧਾ ਪੌਣਾ ਘੰਟਾ ਘੰਟਾ ਯੋਗਾ ਲਾ ਕੇ ਫਰੈਸ਼ ਮੂਡ ਦੇ ਵਿੱਚ ਜਾਓਗੇ ਆਪਣੇ ਆਫਿਸ 'ਚ, ਤੁਹਾਡੀ ਕੰਮ ਕਰਨ ਦੀ ਜਿਹੜੀ ਉਹ ਹੈ ਪੋਟੈਂਸ਼ੀਅਲ, ਉਹ ਵਧੂਗੀ। ਜੇ ਪੰਜਾਬ ਸਿਹਤਮੰਦ ਰਹੂਗਾ ਤਾਂ ਹੀ ਉਹ ਪੰਜਾਬ ਜਿਹੜਾ ਉਹ ਰੰਗਲਾ ਬਣ ਸਕਦਾ ਹੈ।